ਬਰਸਾਤ ਨੇ ਕਿਸਾਨਾਂ ਦੇ ਮੁਰਝਾਏ ਚਿਹਰਿਆਂ ਤੇ ਵਾਪਸ ਲਿਆਂਦੀ ਰੌਣਕ। ਬਰਸਾਤ ਦੀ ਵਜ੍ਹਾ ਨਾਲ ਫਸਲਾਂ ਮੁੜ ਹੋਈਆਂ ਗੁਲਜ਼ਾਰ। ਜਨਵਰੀ ਮਹੀਨੇ ਪਈ ਕੜਾਕੇ ਦੀ ਠੰਡ ਅਤੇ ਧੁੰਦ ਦੀ ਚਿੱਟੀ ਚਾਦਰ ਨੇ ਕਿਸਾਨਾਂ ਦੇ ਚਿਹਰੇ ਮੁਰਝਾ ਕੇ ਰੱਖ ਦਿੱਤੇ ਸੀ। ਇਸ ਠੰਡ ਅਤੇ ਧੁੰਦ ਦੀ ਚਿੱਟੀ ਚਾਦਰ ਦੀ ਵਜ੍ਹਾ ਨਾਲ ਫਸਲਾਂ ਦਾ ਨੁਕਸਾਨ ਹੋਇਆ ਸੀ। ਅਜਿਹੇ 'ਚ ਕਿਸਾਨਾਂ ਵੱਲੋਂ ਪਰਮਾਤਮਾ ਅੱਗੇ ਅਰਦਾਸ ਕੀਤੀ ਜਾ ਰਹੀ ਸੀ ਕਿ ਕਿਸੇ ਤਰੀਕੇ ਬਰਸਾਤ ਹੋ ਜਾਏ, ਤਾਂ ਜੋ ਉਹਨਾਂ ਦੀਆਂ ਫਸਲਾਂ ਬਚ ਸਕਣ। ਸੋ ਲਿਹਾਜ਼ਾ ਪਿਛਲੇ ਕੁਝ ਦਿਨਾਂ ਤੋਂ ਰੁਕ-ਰੁਕ ਕੇ ਹੋ ਰਹੀ ਬਰਸਾਤ ਨੇ ਕਿਸਾਨਾਂ ਦੇ ਚਿਹਰਿਆਂ ਤੇ ਇੱਕ ਵਾਰ ਮੁੜ ਰੌਣਕ ਲਿਆ ਦਿੱਤੀ ਹੈ, ਜਿਸ ਵਜ੍ਹਾ ਨਾਲ ਕਿਸਾਨ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਇਸ ਸੰਬੰਧੀ ਜਦ ਕਿਸਾਨਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਮਹੀਨੇ ਪਈ ਕੜਾਕੇ ਦੀ ਠੰਡ ਅਤੇ ਧੁੰਦ ਦੀ ਚਿੱਟੀ ਚਾਦਰ ਦੀ ਵਜ੍ਹਾ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਅਤੇ ਹੁਣ ਜੋ ਬਰਸਾਤ ਹੋਈ ਹੈ, ਫਸਲਾਂ ਦੇ ਲਈ ਬਹੁਤ ਹੀ ਵਧੀਆ ਹੈ ਅਤੇ ਇਸ ਬਰਸਾਤ ਦੀ ਵਜ੍ਹਾ ਨਾਲ ਉਹਨਾਂ ਨੂੰ ਫਸਲਾਂ ਦਾ ਝਾੜ ਵਧੀਆ ਮਿਲੇਗਾ।
ਹਾਲਾਤ ਇਸ ਵੇਲੇ ਤਾਂ ਅੱਛਾ ਜਾਪਦਾ ਤੇ ਅੱਗੋਂ ਹੁਣ ਮਹਾਰਾਜ ਜਾਣੇ, ਇਹਦੇ ਤੇ ਚੰਗੀਆਂ ਨੇ।
ਬਾਪੂ ਜੀ, ਅਗਰ ਬਰਸਾਤ ਨਹੀਂ ਹੁੰਦੀ, ਕੰਢੀ ਏਰੀਆ ਜਿਸ ਤਰ੍ਹਾਂ ਹੈਗਾ, ਕੀ ਲੱਗਦਾ ਕਿ ਫਸਲਾਂ ਹੋ ਪਾਣੀਆਂ?
ਇੱਥੇ ਨਹੀਂ ਹੋਣੀਆਂ, ਇੱਥੇ ਬਿਲਕੁਲ ਫਸਲਾਂ ਨਹੀਂ ਹੋਣੀਆਂ ਤੇ ਅਸੀਂ ਮੂੰਹ ਬਾਕੇ ਦੇ ਰਹਿ ਜਾਣੇ। ਇਹ ਬੜੀ ਮਿਹਰਬਾਨੀ ਉਸ ਮਾਲਕ ਦੀ, ਜਿਹਨੇ ਮੌਕੇ ਮੌਕੇ ਦੀ ਬਰਸਾਤ ਪਈ ਆ ਤੇ ਸਾਡਾ ਹੁਣ ਆਸ ਹੋ ਗਈ ਆ।
ਕੀ ਹਾਲਾਤ ਨੇ ਇਸ ਫਸਲਾਂ?
ਸਰ, ਇਸ ਟਾਈਮ ਜਿਹੜੀ ਸਾਡੀ ਫਸਲ ਹੈ, ਇਹ 3-4 ਦਿਨ ਹੋ ਗਏ ਰੁਕ ਰੁਕ ਕੇ ਬਾਰਿਸ਼ ਪੈ ਰਹੀ ਹੈ ਤੇ ਜਿਹੜਾ ਸਾਡੀ ਕਣਕ ਦੀ ਫਸਲ ਜਾਂ ਸਰੋਂ ਦੀ ਫਸਲ ਹੈ, ਇਹਦਾ ਜਿਹੜਾ ਝਾੜ ਹੈ ਬਹੁਤ ਅੱਛਾ ਹੋਵੇਗਾ। ਇਸ ਤੋਂ ਪਹਿਲੇ ਵੀ ਜਿਹੜੀ ਪਿਛਲੇ ਮਹੀਨੇ ਜਨਵਰੀ ਮਹੀਨੇ ਲਗਾਤਾਰ ਧੁੰਦਾਂ ਪੈਂਦੀਆਂ ਪਈਆਂ ਸੀ, ਜਿਹਦੇ ਵਿੱਚ ਸਾਡੀ ਜਿਹੜਾ ਕਣਕ ਦਾ ਜਾਂ ਆਪਣੀ ਸਬਜ਼ੀ ਦਾ ਕਾਫੀ ਨੁਕਸਾਨ ਹੋਇਆ ਸੀ। ਹੁਣ ਧੁੱਪਾਂ ਵੀ ਲੱਗ ਰਹੀਆਂ ਤੇ ਬਾਰਿਸ਼ ਵੀ ਟਾਈਮ ਦੀ ਪੈ ਗਈ ਤੇ ਸਾਡੀ ਜਿਹੜੀ ਫਸਲ ਆ ਬਹੁਤ ਹੀ ਅੱਛਾ ਜਿਹੜਾ ਝਾੜ ਵੀ ਨਿਕਲੇਗਾ ਤੇ ਪੈਦਾਵਾਰ ਵੀ ਅੱਛੀ ਹੋਏਗੀ।